ਰਿਹਾ ਜੀ, ਉਹ ਜਿਹੜੀ ਉਹ ਮੁੰਡੇ ਦੀ ਸਿਸਟਰ ਭੱਜ ਗਈ ਆ, ਬਾਲਗ ਸੀ ਕੁੜੀ ਉਹ।
ਹਾਂਜੀ।
ਮੁੰਡਾ ਵੀ ਬਾਲਗ ਸੀ। ਉਹ ਆਪਣੀ ਮਰਜ਼ੀ ਨਾਲ ਚਲੇ ਗਈ ਉਹਦੇ ਨਾਲ ਤੇ ਉਹਦਾ ਕੁੜੀ ਦਾ ਵਿਆਹ ਇਹਨਾਂ ਦੇ ਘਰਦਿਆਂ ਨੇ ਕਿਤੇ ਹੋਰ ਰੱਖਿਆ ਸੀ।
ਕੁਝ ਕੀ ਕੋਈ ਕੋਈ ਪੈਸੇ ਗਹਿਣੇ ਵਗੈਰਾ ਵੀ ਲੈ ਕੇ ਗਈ ਨਾਲ?
ਨਹੀਂ, ਉਹਦੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ, ਇੰਟੀਮੇਸ਼ਨ ਨਹੀਂ ਹੈਗੀ। ਇਹ ਦੱਸਿਆ ਬਸ ਆਹ ਸੁੱਖਾ ਸਿੰਘ ਨੇ ਵੀ ਹਾਂ, ਉਹਨਾਂ ਨੇ ਆਪਣੀ ਭੈਣ ਦਾ ਵਿਆਹ ਕਿਤੇ ਹੋਰ ਰੱਖਿਆ ਸੀ ਤੇ ਉਹ ਆਪਣੀ ਮਰਜ਼ੀ ਨਾਲ ਕਿਤੇ ਹੋਰ ਨਾਲ ਚਲੇ ਗਈ।
ਘਰੋਂ ਕੰਮ ਤੇ ਗਿਆ ਮੁੰਡਾ ਜਦ ਘਰ ਵਾਪਸ ਨਾ ਪੁੱਜਿਆ ਤਾਂ ਘਰ ਵਾਲਿਆਂ ਨੇ ਜਦ ਪਤਾ ਲਗਾਇਆ ਤਾਂ ਪਤਾ ਲੱਗਾ ਕਿ ਲੜਕੇ ਨੂੰ ਅਗਵਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮੁੰਡੇ ਦਾ ਆਪਣਾ ਯਾਰ ਹੀ ਉਸ ਨੂੰ ਅਗਵਾ ਕਰਕੇ ਲੈ ਗਿਆ, ਜਿਸ ਦਾ ਕਿ ਅਜੇ ਤੱਕ ਕੋਈ ਵੀ ਅਤਾ ਪਤਾ ਨਹੀਂ ਲੱਗ ਰਿਹਾ ਤੇ ਉਸ ਦਾ ਮੋਬਾਈਲ ਫੋਨ ਵੀ ਬੰਦ ਪਿਆ ਹੈ। ਇਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਡਨੈਪਿੰਗ ਦਾ ਪਰਚਾ ਦਰਜ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮੁੰਡਾ ਅਗਵਾ ਕਰਕੇ ਲੈ ਗਿਆ ਹੈ, ਉਸ ਦੀ ਭੈਣ ਉਹ ਅਗਵਾ ਹੋਏ ਮੁੰਡੇ ਦੇ ਚਾਚੇ ਦੇ ਮੁੰਡੇ ਨਾਲ ਭੱਜ ਗਈ ਹੈ। ਉਹਨਾਂ ਨੂੰ ਸ਼ੱਕ ਹੈ ਕਿ ਇਸ ਲੜਕੇ ਵੱਲੋਂ ਵੀ ਆਪਣੇ ਭਰਾ ਦੀ ਮਦਦ ਕੀਤੀ ਗਈ ਹੈ। ਉੱਥੇ ਹੀ ਥਾਣਾ ਜੰਡਿਆਲਾ ਤੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਾਡੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਜੋ ਲੜਕੀ ਘਰੋਂ ਭੱਜੀ ਹੈ, ਉਸ ਦਾ ਵੀ ਵਿਆਹ ਤੈਅ ਕੀਤਾ ਹੋਇਆ ਸੀ।
ਹਾਂਜੀ ਸਰ, ਜਿਹੜਾ ਕੱਲ੍ਹ ਇੱਕ ਮੁੰਡਾ ਅਗਵਾ ਕੀਤਾ ਗਿਆ ਵਾ, ਕੀ ਕੀ ਕਹਾਣੀ ਹੈ ਸਾਰੀ?
ਇਹ ਜੀ ਆਪਣਾ Sukha Singh son of Gokha Singh, Sukha Singh son of Gokha Singh, ਇਹਨਾਂ ਨੇ ਆਪਣੀ ਸਟੇਟਮੈਂਟ ਦਰਜ ਕਰਾਈ ਗੱਲ। ਇਹਨਾਂ ਦਾ ਲੜਕਾ ਹੈ ਵਿਸ਼ਾਲ ਸਿੰਘ ਤੇ ਇੱਕ ਹੈਗਾ ਵਾ ਆਕਾਸ਼ਦੀਪ ਸਿੰਘ। ਆਕਾਸ਼ਦੀਪ ਸਿੰਘ ਕੰਮ ਕਰਦਾ ਇੱਥੇ ਕੱਪੜਿਆਂ ਦੀ ਦੁਕਾਨ ਆ ਆਪਣਾ ਜੰਡਿਆਲਾ ਗੁਰੂ ਵਿੱਚ ਹੀ, ਸਤਿਗੁਰੂ ਕਲੈਕਸ਼ਨ। ਉਹ 16/2/24 ਨੂੰ ਕਹਿੰਦੇ ਰੋਜ਼ਾਨਾ ਦੀ ਤਰ੍ਹਾਂ ਗਿਆ ਸੀ ਕੰਮ ਤੇ, ਤੇ ਸ਼ਾਮ ਨੂੰ ਕਹਿੰਦੇ ਵੀ ਉਹ ਨਹੀਂ ਆਇਆ। ਅਸੀਂ ਸੋਚਿਆ ਵੀ ਚਲੋ ਕਿ ਯਾਰ ਦੋਸਤ ਨਾਲ ਚਲੇ ਗਿਆ ਹੋਊਗਾ, ਤੇ ਬਾਅਦ ਚ ਕਹਿੰਦੇ ਅਗਲੇ ਦਿਨ ਵੀ ਨਹੀਂ ਆਇਆ। ਜਦੋਂ ਨਹੀਂ ਆਇਆ ਤਾਂ ਫੋਨ ਹੀ ਬੰਦ, ਤੇ ਫਿਰ CCTV ਕੈਮਰੇ ਉਹਨਾਂ ਨੇ ਚੈੱਕ ਕੀਤੇ ਜਿਹੜੇ ਬਾਜ਼ਾਰ 'ਚ ਲੱਗੇ। ਉਹ ਤੋਂ ਇਹਨਾਂ ਨੇ ਵੇਖਿਆ ਸੀ ਵੀ ਇੱਕ ਮੁੰਡਾ ਵਾ ਗੁਰਅਮਰਤ ਸਿੰਘ ਉਰਫ ਅਮਤੀ, ਇਹਦਾ ਫਰੈਂਡ ਆ ਆਕਾਸ਼ ਦਾ ਹੀ, ਇਹਨੂੰ ਐਕਟਿਵਾ 'ਤੇ ਬਿਠਾ ਕੇ ਉਹ ਲੈ ਗਿਆ। ਤੇ ਉਹ ਕਹਿੰਦੇ ਵੀ ਸਾਨੂੰ ਸ਼ੱਕ ਆ ਵੀ ਇਹਨੇ ਅਗਵਾ ਕੀਤਾ ਸਾਡੇ ਮੁੰਡੇ ਨੂੰ। ਤੇ ਗੱਲ ਵਿੱਚ ਇੱਕ ਵਜ੍ਹਾ ਰੰਜਿਸ਼ ਇਹ ਦੱਸੀ ਆ, ਇੱਥੇ ਰਾਜਾ ਟੱਕਰ ਨਾਂ ਦਾ ਮੁੰਡਾ ਇੱਕ, ਉਹਦੀ ਸਿਸਟਰ ਨੂੰ ਭਜਾ ਕੇ ਲੈ ਗਿਆ ਕੋਈ ਬੰਦਾ ਮੁੰਡਾ। ਉਹ ਮੁੰਡੇ ਦਾ ਨਾਂ ਹੈਗਾ ਵਾ ਮਲਕੀਤ ਸਿੰਘ ਉਰਫ ਟਿੱਡੀ। ਤੇ ਇਹ ਜਿਹੜਾ ਮੁੰਡਾ ਵਾ, ਇਹ ਉਹਦੇ ਚਾਚੇ ਦਾ ਮੁੰਡਾ ਵਾ। ਇਹ ਉਹਨਾਂ ਨੇ ਗੱਲ ਲਿਖਾਈ ਵਿੱਚ ਵੀ ਉਹਦੀ ਸਿਸਟਰ ਨੂੰ ਮੈਰਿਜ ਰੱਖੀ, ਉਹ ਮੁੰਡਾ ਭਜਾ ਕੇ ਲੈ ਗਿਆ ਤੇ ਉਹ ਸ਼ੱਕ ਕਰਦਾ ਵੀ ਇਹਨੇ ਹੈਲਪ ਕੀਤੀ ਆ, ਤੇ ਅਸੀਂ ਜਿਹੜੀ ਬਣਦੇ ਜੁਰਮ ਸੀ ਉਹਦੇ ਤਹਿਤ ਪਰਚਾ ਦਿੱਤਾ ਜੀ।
ਇਹਦੇ ਵਿੱਚ ਇਹ ਅਫਵਾਹ ਚੱਲਦੀ ਹੈ ਕਿ ਟੱਕਰ ਜਿਹੜਾ ਆਰੋਪੀ ਜਿਹਦੀ ਭੈਣ ਭੱਜੀ ਹੈ, ਕਿ ਉਸਨੇ ਆਪਣੇ ਭੈਣ ਨੂੰ ਤੇ ਜਿਹਦੇ ਨਾਲ ਲੜਕਾ ਭੱਜਾ ਉਹਦਾ ਕਤਲ ਕਰ ਦਿੱਤਾ ਹੈ। ਇਹ ਕਿੰਨੀ ਕੁ ਗੱਲ ਸੱਚਾਈ ਹੈ? ਕੁਛ ਹੈ ਪੁਲਿਸ ਨੂੰ ਇਸ ਬਾਰੇ ਇਨਫੋਰਮੇਸ਼ਨ?
ਨਹੀਂ ਜੀ, ਇਹ ਤਾਂ ਸਾਨੂੰ ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ?
ਨਾ ਨਾ ਜੀ।
ਤੇ ਜਿਹੜਾ ਮੁੰਡੇ ਨੂੰ ਅਗਵਾ ਕੀਤਾ ਗਿਆ, ਉਹਦੀ ਵੀ ਕੋਈ, ਉਹ ਕਹਿੰਦੇ ਉਹਦਾ ਵੀ ਕਤਲ ਕਰ ਦਿੱਤਾ ਗਿਆ, ਇਹੋ ਜਿਹੀ ਕੋਈ ਗੱਲਬਾਤ?
ਨਹੀਂ ਨਹੀਂ ਜੀ, ਇਹ ਤੇ ਅਫਵਾਹ ਹੀ ਹੈ ਅਜੇ ਤੱਕ, ਇਹੋ ਜਿਹੀ ਸਾਡੇ ਕੋਲ ਕੋਈ ਗੱਲ ਨਹੀਂ।
ਤੇ ਮੁੱਢਲੀ ਤਸਵੀਰ 'ਚ ਕੀ ਪਤਾ ਆ ਰਿਹਾ, ਸਾਹਮਣੇ ਆ ਰਿਹਾ?
ਇਹੀ ਆ ਰਿਹਾ ਜੀ, ਉਹ ਜਿਹੜੀ ਉਹ ਮੁੰਡੇ ਦੀ ਸਿਸਟਰ ਭੱਜ ਗਈ ਆ, ਬਾਲਗ ਸੀ ਕੁੜੀ ਉਹ।
ਹਾਂਜੀ।
ਮੁੰਡਾ ਵੀ ਬਾਲਗ ਸੀ। ਉਹ ਆਪਣੀ ਮਰਜ਼ੀ ਨਾਲ ਚਲੇ ਗਈ ਉਹਦੇ ਨਾਲ ਤੇ ਉਹਦਾ ਕੁੜੀ ਦਾ ਵਿਆਹ ਇਹਨਾਂ ਦੇ ਘਰਦਿਆਂ ਨੇ ਕਿਤੇ ਹੋਰ ਰੱਖਿਆ ਸੀ।
ਕੁਝ ਕੀ ਕੋਈ ਕੋਈ ਪੈਸੇ ਗਹਿਣੇ ਵਗੈਰਾ ਵੀ ਲੈ ਕੇ ਗਈ ਨਾਲ?
ਨਹੀਂ, ਉਹਦੀ ਤਾਂ ਕੋਈ ਇਨਫੋਰਮੇਸ਼ਨ ਨਹੀਂ ਹੈਗੀ, ਇੰਟੀਮੇਸ਼ਨ ਨਹੀਂ ਹੈਗੀ। ਇਹ ਦੱਸਿਆ ਬਸ ਆਹ ਸੁੱਖਾ ਸਿੰਘ ਨੇ ਵੀ ਹਾਂ, ਉਹਨਾਂ ਨੇ ਆਪਣੀ ਭੈਣ ਦਾ ਵਿਆਹ ਕਿਤੇ ਹੋਰ ਰੱਖਿਆ ਸੀ ਤੇ ਉਹ ਆਪਣੀ ਮਰਜ਼ੀ ਨਾਲ ਕਿਤੇ ਹੋਰ ਨਾਲ ਚਲੇ ਗਈ।